ਲੈ ਵੀ ਮੈਥੋਂ ਕਹਿੰਦੇ ਨਾਭੇ ਵਿੱਚੋਂ ਉੱਠਿਆ ਭੁਚਾਲ ਬਦਲ ਗਿਆ, ਜਿਹਨੂੰ ਕਹਿੰਦੇ ਸੀ ਕ੍ਰਿਸ਼ਨ ਨੂੰ ਦਲਾਲ ਬਦਲ ਗਏ। ਸਰ ਦੋ ਮਿੰਟ ਗੱਲ ਕਰਦੇ ਆ।
ਉਹ ਮਹਾਰਾਜ, ਉਹ ਨਹੀਂ, ਉਹ ਨਹੀਂ ਨਹੀਂ, ਉਹ ਯਾਰ ਜਾਂਚ ਦਾ ਵਿਸ਼ਾ, ਉਹ ਨਹੀਂ, ਉਹ ਯਾਰ ਯਾਰ ਉਹ ਪਰੇ ਹਟੋ।
ਨਹੀਂ ਸਰ ਦੋ ਮਿੰਟ, ਸਰ ਜਾਂਚ ਦਾ ਵਿਸ਼ਾ ਕੀ ਆ? ਤੁਸੀਂ ਦਲਾਲਾਂ ਦੀ ਦਲਾਲੀ ਕਿਉਂ ਕਰਦੇ ਹੋ?
ਉਹ ਨਹੀਂ ਯਾਰ, ਉਹ ਸਾਈਡ ਤੇ, ਸਾਈਡ ਤੇ ਉਹ ਨਹੀਂ ਨਹੀਂ, ਉਹ ਨਹੀਂ ਯਾਰ, ਉਹ ਯਾਰ, ਉਹ ਉਹ ਨਹੀਂ ਨਹੀਂ, ਉਹ ਪਰੇ ਹਟੋ, ਪਰੇ ਹਟੋ, ਪਰੇ ਹਟੋ।
ਨਹੀਂ, ਇਹ DGI ਦਾ ਦਲਾਲ ਆ, ਇਹ ਦਲਾਲ ਆ ਜਿਹੜਾ ਕ੍ਰਿਸ਼ਨ ਨੂੰ। ਸਰ ਦੋ ਮਿੰਟ ਗੱਲਬਾਤ ਕਰਨੀ, ਸਰ ਦੋ ਮਿੰਟ ਗੱਲਬਾਤ ਕਰਨੀ ਆ। ਜਾਂਚ ਦਾ ਵਿਸ਼ਾ ਸਰ, ਗੱਲਬਾਤ ਕਰਨ ਦਾ ਕੋਈ ਹਰਜ ਨਹੀਂ, ਪਰ ਤੁਸੀਂ ਦਲਾਲਾਂ ਦੀ ਦਲਾਲੀ ਨਾ ਕਰੋ।
ਉਹ ਨਹੀਂ ਨਹੀਂ ਨਹੀਂ, ਸਾਈਡ ਤੇ ਹੋਵੋ, ਸਾਈਡ ਤੇ ਹੋਵੋ।
ਮੰਨਦੇ ਆ ਤੁਸੀਂ ਅਰੈਸਟ ਕੀਤਾ ਸਰ ਦੋ ਮਿੰਟ, ਇਹ ਉਹੀ ਦਲਾਲ ਆ ਜਿਹਦੇ ਇਕੱਤਰੇ ਨੇ ਇਹਨਾਂ ਦੀ ਰੇਲ ਬਣਾਈ ਆ।
ਉਹ ਨਹੀਂ ਗੱਲ ਕਰਨੀ ਯਾਰ, ਉਹ ਨਹੀਂ, ਉਹ ਨਹੀਂ, ਚੱਲ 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 ਵੀ ਚੱਲ ਚੱਲ ਜਲਦੀ ਗੱਲ।
ਸਰ ਦੋ ਮਿੰਟ ਗੱਲਬਾਤ ਕਰਨੀ ਸਰ, ਦੋ ਮਿੰਟ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਹਟ ਜਾ।
ਨਹੀਂ, ਕੀ ਕਹਿਣਾ ਚਾਹੋਗੇ? ਤੁਹਾਡੇ ਤੇ ਜਿਹੜਾ ਪਰਚਾ ਹੋਇਆ, ਤੁਸੀਂ ਡੀਜੀਆਈ ਨਾਲ ਰਲੇ ਸੀਗੇ, ਲੱਖਾਂ ਰੁਪਈਆਂ ਦੀ ਰਿਸ਼ਵਤ ਲੈ ਕੇ ਦਿੱਤੀ ਉਹਨਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਉਹ ਯਾਰ ਸਾਈਡ ਤੇ ਹੋ ਜਾ, ਸਾਈਡ ਤੇ।
ਸਹੀ ਸਹੀ ਦੱਸੋ।
ਉਹ ਨਹੀਂ ਨਹੀਂ, ਚਲੋ, ਉਹ ਸਾਈਡ ਤੇ।
ਨਹੀਂ ਸਰ ਦੋ ਮਿੰਟ, ਕੀ ਕਹਿਣਾ ਚਾਹੁੰਦੇ ਹੋ? ਕੁਛ ਤਾਂ ਬੋਲੋ, ਕਹਿਣਾ ਕੀ ਚਾਹੁੰਦੇ ਹੋ? ਇਹ ਗੱਲ ਦੱਸੋ ਤੁਸੀਂ।
ਉਹ ਉਹ ਪੱਤਰਕਾਰ ਸਾਹਿਬ, ਉਹ ਪਿੱਛੇ ਹਟੋ, ਪਿੱਛੇ।
ਤੁਸੀਂ ਦਲਾਲੀ ਪੁਣਾ ਕੀਤੀ ਆ, ਜਨਾਨੀ ਬਾਜੀ ਦਾ ਕੇਸ ਵੀ ਸੀ ਇਸ ਬੰਦੇ ਤੇ।
ਮੈਂ ਬਸ ਬਸ
ਸਰ ਦਲਾਲੀ ਦੱਸੋ ਸਰ, ਕਿੰਨੇ ਕਿੰਨੇ ਪੈਸੇ ਇਕੱਠੇ ਕਰਕੇ ਦਿੱਤੇ ਆ?
ਉਹ ਨਹੀਂ ਨਹੀਂ, ਚਲੋ ਚਲ ਚੱਲ ਬਈ, ਚੱਲ ਚੱਲ ਬਈ, ਚੱਲ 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 ਚੱਲ।
ਨਹੀਂ ਸਰ, ਕਿੰਨੇ ਪੈਸੇ ਇਕੱਠੇ ਕਰਕੇ ਦਿੱਤੇ ਆ ਦੱਸੋ? ਡੀਆਈਜੀ ਨੂੰ ਕਿੰਨੇ ਪੈਸੇ ਦਿੱਤੇ ਨੇ ਹੁਣ ਤਾਂ ਇਕੱਠੇ ਕਰਕੇ?
ਨਹੀਂ, ਜਨਾਨੀ ਕੱਢ ਲਿਆ ਸੀ ਮੈਂ ਕਿਸੇ।
ਤੂੰ ਲਓ ਜੀ, ਇਹ ਫਿਰ ਪੁਲਿਸ ਵਾਲਿਆਂ ਦੇ ਲਈ ਹੁਣ ਰਿਸ਼ਵਤਾਂ ਕੱਢਦਾ।
ਹਾਂਜੀ।
ਪਹਿਲਾਂ ਇਹ ਕਹਿੰਦਾ ਕਿ ਮੈਂ ਜਨਾਨੀ ਕੱਢ ਲਿਆ ਸੀ ਕਿਸੇ ਦੀ। ਉਹ ਇਹ ਸ਼ੁਰੂ ਤੋਂ ਹੀ ਦਲਾਲ ਆ, ਪਹਿਲਾਂ ਜਨਾਨੀਆਂ ਦਾ ਦਲਾਲ ਰਿਹਾ, ਹੁਣ ਲੋਕਾਂ ਦੀਆਂ ਰਿਸ਼ਵਤਾਂ ਲੈ ਕੇ DGI ਤੱਕ ਪਹੁੰਚਾਉਣ ਦਾ ਇਹ ਬੰਦਾ ਪੂਰਾ ਦਲਾਲ ਰਿਹਾ। ਜਿਹੜੀ ਇਹ ਡੀਲ ਹੁੰਦੀ ਸੀ, ਮੰਨ ਲਓ ਪੰਜ ਲੱਖ ਰੁਪਈਆ ਮਹੀਨਾ ਰਿਸ਼ਵਤ ਦਵਾਉਣੀ, ਛੇ ਲੱਖ ਦਵਾਉਣੀ, ਦੋ ਲੱਖ ਦਵਾਉਣੀ, ਤੈਨੂੰ ਉਹਦੇ ਚੋਂ ਕਿੰਨੇ ਪਰਸੈਂਟ ਮਿਲਦਾ ਸੀ?
ਵਧੀਆ ਬਣ ਜਾਂਦਾ ਸੀ ਜੀ।
ਵਧੀਆ ਪੈਸੇ ਬਣਦੇ ਸੀ।
ਹਾਂਜੀ ਹਾਂਜੀ।
ਅੱਛਾ, ਇੱਕ ਗੱਲ ਇਹ ਦੱਸ, ਜਿਹੜੀ ਉਹਨਾਂ ਦੇ ਘਰੋਂ ਕਰੋੜ ਰੁਪਏ ਦੀ ਸ਼ਰਾਬ ਫੜੀ ਗਈ, ਉਹ ਇੱਕ ਬੋਤਲ ਹੀ ਕਰੋੜ ਰੁਪਏ ਦੇ, ਉਹਦਾ ਕਦੇ ਤੂੰ ਨਜ਼ਾਰਾ ਲਿਆ ਉਹ ਸ਼ਰਾਬ ਦਾ?
ਜਦ ਅਫਸਰਾਂ ਨਾਲ ਬੈਠ ਜਾਂਦੇ ਸੀ ਜੀ ਕਦੇ ਕਦੇ ਆਪਾਂ ਹੋ ਜਾ, ਆਪਣੇ ਕੋਲ ਵੀ ਆਉਂਦੀ ਸੀ ਵੈਸੇ ਤਾਂ।
ਹੂੰ ਉਹ ਸ਼ਰਾਬ?
ਹਾਂਜੀ ਹਾਂਜੀ।
ਅੱਛਾ, ਕਹੇ ਜਾ ਉਹਦਾ ਟੇਸਟ ਜਾਂ ਉਹਨੂੰ ਪੀ ਕੇ ਕੀ ਫੀਲ ਹੁੰਦਾ ਸੀ? ਜਨਾਨੀ ਬਾਜੀ ਦਾ ਤੇਰੇ ਤੇ ਪਰਚਾ ਸੀਗਾ, ਹੁਣ ਵੀ ਕਹਿੰਦੇ ਤੇਰੀਆਂ ਸਹੇਲੀਆਂ ਗਰਲਫ੍ਰੈਂਡਾਂ ਬਹੁਤ ਸੀਗੀਆਂ।
ਚਲੋ ਉਹ ਤਾਂ ਜਾਂ ਗੱਡੀਆਂ 'ਚ ਘੁੰਮਦੇ ਆ ਤਾਂ ਵੈਸੇ ਹੀ ਬਣ ਜਾਂਦੀਆਂ ਨੇ ਜੀ।
ਬਣ ਜਾਂਦੀਆਂ। ਕਿੰਨੀਆਂ ਅੰਦਾਜ਼ਾ, ਕਿੰਨੀਆਂ ਤੇਰੀਆਂ ਗਰਲਫ੍ਰੈਂਡਾਂ?
ਤੁਸੀਂ ਛੱਡੋ ਜੀ ਹੁਣ ਕਾਹਨੂੰ।
ਨਹੀਂ ਛੱਡਣਾ ਅਸੀਂ ਤਾਂ ਛੱਡਿਆ ਹੋਇਆ, ਫੜਿਆ ਤਾਂ ਤੈਨੂੰ ਇਹਨਾਂ ਨੇ ਆ। ਕਿੰਨੇ ਟਾਈਮ ਤੋਂ ਜਿਹੜਾ ਇਹ ਕੰਮ ਸੀਗਾ ਤੁਸੀਂ ਇਹਨਾਂ ਲਈ ਕਰ ਰਹੇ ਸੀ, DGI ਲਈ?
ਕਾਫੀ ਸਾਲ ਹੋ ਗਏ ਜੀ।
ਕਿੰਨਾ ਟਾਈਮ
ਹੋ ਗਏ ਤਿੰਨ ਚਾਰ ਸਾਲ ਹੋ ਗਏ।
ਅੱਛਾ, ਤੁਹਾਡੀ ਜ਼ਿੰਮੇਵਾਰੀ ਪੂਰੀ ਲਾਈ ਸੀ ਵੀ ਜਿਹੜੇ ਇਹ ਲੱਖਾਂ ਪੈਸੇ ਲੈਣੇ ਆ, ਰਿਸ਼ਵਤਾਂ ਲੈਣੀਆਂ, ਸਾਰਾ ਤੁਹਾਡੇ ਅੰਡਰ ਸੀ ਇਹ ਕੰਮ?
ਹਾਂਜੀ, ਮੇਰੇ ਕੋਲ ਸੀ।
ਅੱਛਾ, ਕਿਵੇਂ ਬੰਦੇ ਨੂੰ ਕਿਵੇਂ ਫਸਾਉਂਦੇ ਸੀ? ਉਹਨਾਂ ਤੱਕ ਜਿਹੜੀ ਰਿਪੋਰਟ ਤੁਸੀਂ ਦਿੰਦੇ ਸੀ ਵੀ ਇੱਥੇ ਆਹ ਬੰਦਾ ਬੈਠਾ ਜੀ, ਇੱਥੇ ਆਹ ਬੰਦਾ ਬੈਠਾ, ਇਹਦੇ ਕੋਲ ਇੰਨੇ ਪੈਸੇ ਆ, ਤੁਸੀਂ ਦਿੰਦੇ ਸੀ ਰਿਪੋਰਟ?
ਹਾਂਜੀ, ਮੈਂ ਹੀ ਦਿੰਦਾ ਸੀ।
ਤੁਸੀਂ ਦਿੰਦੇ ਸੀ?
ਜੀ।
ਅੱਛਾ ਸਰ, ਦੋ ਮਿੰਟ, ਸਰ ਦੋ ਮਿੰਟ ਹੀ ਗੱਲਬਾਤ ਕਰਨੀ ਹੈ, ਫਿਰ ਤੁਸੀਂ ਲੈ ਜਾਓ ਜੀ, ਆਪਾਂ ਕਿਹੜਾ ਇਹਦੀਆਂ ਲੂਲਾਂ ਲਾਉਣ ਲੱਗੇ। ਅੱਛਾ, ਪਹਿਲਾਂ ਤਾਂ ਇੱਕ ਇਹ ਤਰੀਕਾ ਦੱਸੋ, ਮੂੰਹ ਕਿਹੜੇ ਤਰੀਕੇ ਨਾਲ ਬੰਨਿਆ ਤੁਸੀਂ?
ਉਹ ਬਸ ਛੱਡੋ ਜੀ, ਉਹ ਮੈਂ ਮੂੰਹ ਦਿਖਾਣੇ ਦੇ ਲਾਇਕ ਨਹੀਂ ਹੈਗਾ।
ਲਾਇਕ ਨਹੀਂ ਹੈਗਾ। ਹੁਣ ਹੁਣ ਕਿਤੇ ਨਾ ਕਿਤੇ ਇਹ ਗੱਲ ਕਹਿੰਦਾ ਮੈਂ ਮੂੰਹ ਦਿਖਾਣੇ ਦੇ ਲਾਇਕ ਨਹੀਂ ਹੈਗਾ, ਪਰ ਤੈਨੂੰ ਇਹ ਲੱਗਿਆ ਨਹੀਂ ਯਾਰ ਵੀ ਤੂੰ, ਮੈਂ ਇਹ ਵੀ ਸੁਣਿਆ ਵੀ ਜਿਹੜੇ ਬੰਦੇ ਨੇ ਤੁਹਾਡੇ ਤੇ ਇਹ ਕੰਮ ਕੀਤਾ, ਤੇਰੀ ਉਹਦੇ ਨਾਲ ਲਿਹਾਜ਼ ਵੀ ਸੀਗੀ।
ਹਾਂਜੀ ਯਾਰ ਬੇਲੀ।
ਤੇ ਫਿਰ ਤੈਨੂੰ ਯਾਰ ਜਮਾ ਸ਼ਰਮ ਨਹੀਂ ਆਈ? ਤੂੰ ਤਾਂ ਜਮਾ ਮੈਂ ਕਹਿਣਾ ਯਾਰ ਮਾਰ ਕਰਤੀ ਉਸ ਬੰਦੇ ਨਾਲ।
ਬਸ ਕੰਮ ਸੀ ਜੀ ਬਸ।
ਕੰਮ ਸੀ। ਅੱਛਾ, ਮੈਨੂੰ ਇਹ ਗੱਲ ਇਹ ਗੱਲ ਦੱਸੋ, ਐਡੇ ਅਫਸਰ ਦੇ ਨਾਲ ਤੁਹਾਡੀ ਜਿਹੜੀ ਜਾਣ ਪਛਾਣ ਆ ਉਹ ਕਿਵੇਂ ਹੁੰਦੀ ਆ ਜੀ?
ਬਸ ਜੀ ਇੱਦਾਂ ਹੀ ਹੋ ਗਈ ਸੀ, ਹੁਣ ਕਾਹਨੂੰ ਗੱਲਾਂ ਕਰਨੀਆਂ।
ਨਹੀਂ ਐਦਾਂ ਕਿਉਂ, ਐ ਕਿਵੇਂ ਹੋ ਗਈ? ਐ ਤਾਂ ਅਸੀਂ ਵੀ ਤੁਰੇ ਫਿਰਦੇ ਆ, ਠੀਕ ਆ, ਉੱਦਾਂ ਮਿਲਦੇ, ਪਰ ਐਡੀ ਗੂੜ੍ਹੀ ਜਾਣ ਪਛਾਣ ਵੀ ਪੈਸੇ ਦਾ ਪੂਰਾ ਦੇਣ ਲੈਣਾ ਜਿਹੜਾ ਉਹ ਤੈਨੂੰ ਫੜਾਤਾ ਵੀ ਭਾਈ ਤੂੰ ਸਾਂਭ, ਤੂੰ ਹੀ ਬੰਦਿਆਂ ਤੋਂ ਪੈਸੇ ਲੈ ਕੇ ਉਹਨੇ, ਐਡੀ ਜਾਣ ਪਛਾਣ ਕਿਵੇਂ ਹੋਈ ਆ?
ਉਹ ਮੇਰੇ ਤੇ ਜਨਾਨੀ ਦਾ ਕੇਸ ਪੈ ਗਿਆ ਸੀ ਜੀ, ਉਸ ਕਰਕੇ।
ਉਹ ਚਲੋ ਬਸ
ਲਓ ਜੀ, ਇਹ ਉਹ ਬੰਦਾ ਜਿਹਦੇ ਤੇ ਸ਼ੁਰੂ ਦੇ ਵਿੱਚ ਇਹ ਕਹਿੰਦਾ ਮੇਰੇ ਤੇ ਜਨਾਨੀਬਾਜੀ ਦਾ ਪਰਚਾ ਪੈ ਗਿਆ ਸੀ। ਪਰਚਾ ਕਿਵੇਂ ਪਿਆ ਜਨਾਨੀਬਾਜੀ ਦਾ, ਕੀ ਗੱਲਬਾਤ ਹੋਈ ਸੀਗੀ? ਘਰ ਦੀ ਸੀ ਉਹਦੇ ਨਾਲ ਕੋਈ ਲੜਾਈ ਸੀ?
ਨਹੀਂ, ਜਨਾਨੀ ਕੱਢ ਲਿਆ ਸੀ ਮੈਂ ਕਿਸੇ।
ਤੂੰ?
ਹਾਂਜੀ।
ਲਓ ਜੀ, ਇਹ ਫਿਰ ਪੁਲਿਸ ਵਾਲਿਆਂ ਦੇ ਲਈ ਹੁਣ ਰਿਸ਼ਵਤਾਂ ਕੱਢਦਾ। ਪਹਿਲਾਂ ਇਹ ਕਹਿੰਦਾ ਕਿ ਮੈਂ ਜਨਾਨੀ ਕੱਢ ਲਿਆ ਸੀ ਕਿਸੇ ਦੀ, ਉਸ ਤੋਂ ਬਾਅਦ ਜਨਾਨੀ ਵਾਲਾ ਚੱਕਰ ਕਿਵੇਂ ਪਿਆ ਤੇਰੇ ਤੇ?
ਉਹ ਜਨਾਨੀ ਜੀ ਬਸ ਇੱਕ ਤਾਂ ਜਨਾਨੀ ਕਿਸੇ ਨਾਲ ਉਹ ਕਰਦੀ ਬਸ ਕਿਸੇ ਨਾਲ।
ਅੱਛਾ, ਅੱਗੇ ਗਾਂਹ ਤੂੰ ਉਹਨੂੰ ਸਪਲਾਈ ਕਰਦਾ ਸੀ?
ਨਹੀਂ ਜੀ, ਬਸ ਬਸ ਜਨਾਨੀ ਕੱਢ ਲਿਆ ਸੀ ਮੈਂ।
ਹਾਂ, ਉਹਨੂੰ ਅੱਗੇ ਵੇਚਿਆ।
ਬਾਅਦ ਦੇ ਵਿੱਚ ਬਸ ਬਸ ਹੁਣ ਕਾਹਨੂੰ ਜੀ ਗੱਲਾਂ।
ਲਓ, ਇਹ ਸ਼ੁਰੂ ਤੋਂ ਹੀ ਦਲਾਲ ਆ। ਪਹਿਲਾਂ ਜਨਾਨੀਆਂ ਦਾ ਦਲਾਲ ਰਿਹਾ, ਹੁਣ ਲੋਕਾਂ ਦੀਆਂ ਰਿਸ਼ਵਤਾਂ ਲੈ ਕੇ D G I ਤੱਕ ਪਹੁੰਚਾਉਣ ਦਾ ਇਹ ਬੰਦਾ ਪੂਰਾ ਦਲਾਲ ਰਿਹਾ। ਪਹਿਲਾਂ ਤੇਰੇ ਤੇ ਪਰਚਾ ਜਨਾਨੀਬਾਜੀ ਦਾ ਹੀ ਹੋਇਆ ਸੀਗਾ?
ਹਾਂਜੀ, ਜਨਾਨੀ ਬਾਜੀ ਦਾ ਹੋਇਆ ਜੀ ਤੇ ਹੋਰ ਵੀ ਹੋਇਆ, ਛੇੜਛਾੜ ਦੇ ਹੋਏ ਆ ਪਰਚੇ।
ਛੇੜਛਾੜ ਦੇ ਹੋਏ ਆ। ਪੂਰਾ ਇਹ ਉਹ ਬੰਦਾ ਅਸਲ ਦੇ ਵਿੱਚ ਫਿਰ ਇਹੀ ਮੰਨਿਆ ਜਾਂਦਾ ਵੀ ਪੁਲਿਸ ਵੀ ਕ੍ਰਿਮੀਨਲ ਹੋ ਗਈ ਕਿ ਉਹ ਕ੍ਰਿਮੀਨਲ ਬੰਦਿਆਂ ਨੂੰ ਹੀ ਇਸ ਤਰੀਕੇ ਦੇ ਨਾਲ ਜਗ੍ਹਾ ਦਿੰਦੀ ਆ। ਅੱਛਾ, ਪਿੰਡ 'ਚ ਤੁਹਾਡੀ ਫੈਮਿਲੀ 'ਚ ਕੌਣ ਆ?
ਬੇਦਖਲ ਕੀਤਾ ਹੋਇਆ ਜੀ ਮੈਨੂੰ।
ਘਰੋਂ?
ਹਾਂਜੀ ਬੇ
ਘਰੋਂ ਇਹ ਮਾਂ ਦਾ ਪੁੱਤ ਬੇਦਖਲਾ, ਜਿਹਨੂੰ ਕਹਿੰਦੇ ਆ ਕ੍ਰਿਚ ਨੂੰ, ਇਹਨੂੰ ਕ੍ਰਿਚ ਨੂੰ ਕਿਹਾ ਜਾਂਦਾ। ਘਰੋਂ ਇਹ ਬੇਦਖਲਾ, ਇਹਦਾ ਕੋਈ ਦੇਣਾ ਲੈਣਾ ਨਹੀਂ। ਪਿੰਡ ਦੇ ਵਿੱਚ ਕੀ ਮਾਹੌਲ ਆ ਤੇਰਾ? ਪਿੰਡ 'ਚ ਤੇਰੀ ਕੋਈ ਗੱਲਬਾਤ ਕਿਸੇ ਨਾਲ ਹੈ ਮਾੜੀ ਮੋਟੀ? ਪੰਚਾਇਤ ਹਾਮੀ ਭਰਦੀ ਹੈ ਤੇਰੀ?
ਨਹੀਂ ਜੀ, ਉਹ ਬੁਲਾਉਂਦੇ ਨਹੀਂ ਜੀ ਆਪਾਂ ਨੂੰ, ਨਾ ਮੈਂ ਬੋਲਦਾ, ਬਸ ਡਰਦੇ ਆ ਪਿੰਡ ਵਾਲੇ ਮੇਰੇ ਤੋਂ।
ਪਿੰਡ ਵਾਲੇ ਡਰਦੇ ਆ, ਡਰਨਗੇ ਜਦੋਂ ਇਹੋ ਜਿਹਾ ਬੰਦਾ। ਅੱਛਾ, ਇੱਕ ਚੀਜ਼ ਇਹ ਦੱਸੀ, ਜਿਹੜੀ ਪੂਰੀ ਇਨਵੈਸਟੀਗੇਸ਼ਨ ਸੀ ਬੰਦਿਆਂ ਦੀਆਂ ਵੀ ਇਹਦੇ ਕੋਲੇ ਇੰਨੇ ਪੈਸੇ ਆ, ਇੰਨੇ ਕੁਛ ਆਹ ਕੁਛ ਆ, ਇਹ ਫਿਰ D G I ਤੱਕ ਤੂੰ ਪਹੁੰਚਾਉਂਦਾ ਰਿਹਾ?
ਹਾਂਜੀ ਹਾਂ, ਮੈਂ ਸਾਰਾ ਜ਼ਿੰਮੇਵਾਰੀ ਮੇਰੀ ਸੀ, ਮੈਂ ਹੀ ਕਰਦਾ ਰਿਹਾ ਅਤੇ ਮੈਂ ਪਹਿਲਾਂ ਬੰਦੇ ਭਾਲ ਲੈਂਦਾ ਸੀ ਕਿ ਕਿਹਨਾਂ ਕੋਲ ਕਿੰਨਾ ਕੁ ਪੈਸਾ ਹੈ।
ਫਿਰ ਪਰਚੇ ਵੀ ਝੂਠੇ ਪਵਾਉਂਦੇ ਸੀ ਉਹਨਾਂ ਤੇ?
ਛੱਡੋ ਜੀ, ਇਹ ਤਾਂ ਅੰਦਰਲੀਆਂ ਗੱਲਾਂ ਨੇ।
ਅੰਦਰਲੀਆਂ ਗੱਲਾਂ ਕਹਿੰਦਾ, ਅੰਦਰਲੀਆਂ ਗੱਲਾਂ। ਇਹ ਤਾਂ ਹੁਣ ਅੰਦਰ ਜਾ ਕੇ ਪਤਾ ਲੱਗੂ ਵੀ ਗੱਲਾਂ ਅੰਦਰਲੀਆਂ ਸੀ ਕਿ ਬਾਹਰਲੀਆਂ ਸੀ, ਪਰ ਹੁਣ ਅੰਦਰਲੀਆਂ ਗੱਲਾਂ ਬਾਹਰ ਆ ਗਈਆਂ, ਹੁਣ ਲੋਕਾਂ ਦੇ ਵਿੱਚ ਆ ਗਈਆਂ। ਜਿਹੜੀ ਇਹ ਡੀਲ ਹੁੰਦੀ ਸੀ, ਮੰਨ ਲਓ ਪੰਜ ਲੱਖ ਰੁਪਈਆ ਮਹੀਨਾ ਰਿਸ਼ਵਤ ਦਵਾਉਣੀ, ਛੇ ਲੱਖ ਦਵਾਉਣੀ, ਦੋ ਲੱਖ ਦਵਾਉਣੀ, ਤੈਨੂੰ ਉਹਦੇ ਚੋਂ ਕਿੰਨੇ ਪਰਸੈਂਟ ਮਿਲਦਾ ਸੀ?
ਵਧੀਆ ਬਣ ਜਾਂਦਾ ਸੀ ਜੀ।
ਵਧੀਆ ਪੈਸੇ ਬਣਦੇ ਸੀ?
ਹਾਂਜੀ ਹਾਂਜੀ।
ਅੱਛਾ, ਪੂਰਾ ਨਾਮ ਹੈ ਇੱਕ ਮੈਨੂੰ ਇਹ ਦੱਸ, ਬਹੁਤ ਸਾਰੇ ਲੀਡਰਾਂ ਨਾਲ ਤੇਰੀਆਂ ਫੋਟੋਆਂ ਨੇ, ਵੱਡੇ ਵੱਡੇ ਸੈਲੀਬ੍ਰਿਟੀਆਂ ਨਾਲ ਤੇਰੀਆਂ ਫੋਟੋਆਂ ਨੇ, ਇਹ ਫੋਟੋਆਂ ਦਾ ਕੀ ਰਾਜ ਆ?
ਫੋਟੋਆਂ ਦੀ ਬਸ ਜਦ ਆਪਣੀ ਅਫਸਰਾਂ ਨਾਲ ਗੱਲਬਾਤ ਹੈਗੀ ਸੀ, ਫਿਰ ਅਫਸਰਾਂ ਨਾਲ ਗੱਲਬਾਤ ਕਰਦੇ ਕਰਦੇ ਅੱਗੇ ਬੰਦਿਆਂ ਨਾਲ ਗੱਲਾਂ ਬਾਤਾਂ ਹੋਣ ਲੱਗ ਗਈਆਂ।
ਹੂੰ, ਫਿਰ ਫੋਟੋਆਂ ਕਰਾਉਣ ਲੱਗ ਗਿਆ।
ਹਾਂਜੀ, ਫੋਟੋਆਂ ਵੀ ਆਉਣ ਲੱਗ ਗਈਆਂ ਅਤੇ ਕਾਫੀ ਆਪਾਂ ਗੱਲਬਾਤ ਅੱਗੇ ਵੱਧ ਗਈ ਵੱਡੇ ਅਫਸਰਾਂ, ਤਾਂ ਹੀ ਆਪਣੇ ਤੋਂ ਲੋਕ ਡਰਨ ਲੱਗ ਗਏ ਸੀ ਪਿੰਡ 'ਚ ਵੀ ਕਿ ਮੇਰੀ ਅਫਸਰਾਂ ਤੱਕ ਗੱਲਬਾਤ ਹੈ, ਕਿਉਂਕਿ ਵੈਸੇ ਵੀ ਜਿੱਧਰ ਨੂੰ ਮੈਂ ਲੰਘਦਾ ਸੀ ਵੈਸੇ ਹੀ ਲੋਕ ਆਪਣੇ ਤੋਂ ਖਾ ਖੌਫ ਖਾਂਦੇ ਸੀ ਕਿ ਨਹੀਂ ਅਫਸਰਾਂ ਨਾਲ।
ਖੌਫ ਖਾਂਦੇ ਸੀ। ਪਰ ਕਹਿੰਦੇ ਹੁੰਦੇ ਆ ਵੀ ਅੱਤ ਤੇ ਅੰਤ 'ਚ ਥੋੜਾ ਜਿਹਾ ਫਰਕ ਹੁੰਦਾ, ਅੱਧਕ ਤੇ ਟਿੱਪੀ ਦਾ। ਇਹ ਅੱਤ ਬਹੁਤ ਚੱਕੀ ਸੀ, ਪਰ ਹੁਣ ਇਹਨਾਂ ਦਾ ਅੰਤ ਹੋਇਆ ਇਸ ਤਰੀਕੇ ਨਾਲ। ਇੱਕ ਗੱਲ ਇਹ ਦੱਸੀ, ਜਿਹੜਾ ਬੇਦਖਲ ਕੀਤਾ ਤੈਨੂੰ ਘਰਦੇ ਨੇ, ਕਿੰਨੇ ਸਾਲ ਦੀ ਉਮਰ 'ਚ ਕਰਤਾ ਸੀ?
ਉਹ ਤਾਂ ਜੀ ਮੈਂ ਉਸ ਟਾਈਮ ਹੈ ਸੀ ਪੱਚੀ ਕੁ ਸਾਲ ਦਾ ਹੈ ਸੀ।
ਪੱਚੀ ਕੁ ਸਾਲ ਦਾ, ਹੁਣ ਇਹਦੀ ਉਮਰ ਚਾਲੀ ਸਾਲ ਆ, ਪੰਦਰਾਂ ਸਾਲਾਂ 'ਚ ਇਹਨੇ ਗੇਮਾਂ ਹੀ ਘੁਮਾਈਆਂ। ਜੇ ਪੱਚੀ ਸਾਲ ਦੀ ਉਮਰ 'ਚ ਘਰਦਿਆਂ ਨੇ ਇਹਨੂੰ ਬੇਦਖਲ ਕੀਤਾ, ਇਹਦਾ ਮਤਲਬ ਪਹਿਲਾਂ ਇਹ ਇਹੋ ਜਿਹੀਆਂ ਕੰਮ, ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਰਹੇ। ਪੜ੍ਹਿਆ ਕਿੰਨੀਆਂ ਤੂੰ?
ਬਾਈ ਮੈਂ ਤਾਂ ਜੀ ਪੰਜਵੀਂ ਫੈਲ ਹਾਂ ਜੀ।
ਪੰਜਵੀਂ ਫੇਲ ਆ। ਫਿਰ ਮੈਂ ਇਹ ਵੀ ਸੁਣਿਆ ਹਾਕੀ ਵੀ ਖੇਡਦਾ ਰਿਹਾ।
ਹਾਂਜੀ, ਬਸ ਉਹ ਸ਼ੌਂਕ ਸੀ ਜੀ ਆਪਣਾ।
ਸ਼ੌਂਕ ਸੀ। ਫਿਰ ਆਹ ਸ਼ੌਂਕ ਕਦੋਂ ਤੋਂ ਪਾਰ ਲਿਆ, ਲੋਕਾਂ ਨੂੰ ਫਸਾਉਣਾ, ਉਹਨਾਂ ਦੀਆਂ ਰਿਸ਼ਵਤਾਂ ਲੈ ਕੇ ਅੱਗੇ ਦੇਣੀਆਂ?
ਪਹਿਲਾਂ ਜੀ ਮੈਂ ਜਦ ਬੇਦਖਲ ਕੀਤਾ, ਉਸ ਟਾਈਮ ਚੋਰੀਆਂ ਚੂਰੀਆਂ ਕਰਦਾ ਸੀ ਜੀ।
ਹੂੰ ਹੂੰ
ਬਸ ਚੋਰੀਆਂ ਚੂਰੀਆਂ ਕਰਦੇ ਫਿਰ ਕਈ ਵਾਰੀ ਕੁੱਟਮਾਰ ਹੁੰਦੀ ਸੀ। ਫਿਰ ਜਿਸ ਟਾਈਮ ਘਰਦਿਆਂ ਨੇ ਬੇਦਖਲ ਕੀਤਾ, ਫਿਰ ਫਿਰ ਬਾਅਦ 'ਚ ਪਤਾ ਲੱਗਿਆ ਕਿ ਮੈਂ ਕਿਹਾ ਨਹੀਂ, ਹੌਲੀ ਹੌਲੀ ਚਲੋ ਸ਼ੌਂਕ ਸੀ ਇਹ ਵੀ ਹਾਕੀ ਖੇਡਣ ਦਾ, ਫਿਰ ਖੇਡਦੇ ਖੇਡਦੇ ਚਲੋ ਵਧੀਆ ਆਪਾਂ ਨੂੰ ਲੱਗਿਆ, ਪਰ ਫਿਰ ਵੀ ਆਪਾਂ ਹੁਣ ਪੇਟ ਪਾਲਣ ਦੇ ਲਈ ਕੁਛ ਤਾਂ ਕਰਨਾ।
ਹੂੰ ਪੇਟ ਬੇਦਖਲ ਤੂੰ ਹੈਗਾ, ਛੜਾ ਛੜਾ ਹੈਗਾ, ਤੇਰਾ ਇਹੋ ਜਿਹਾ ਕਿਹੜਾ ਪੇਟ ਆ ਜਿਹੜਾ ਲੋਕਾਂ ਨੇ ਉਹ ਤੂੰ ਉਹਨਾਂ ਦੇ ਪਰਿਵਾਰਾਂ ਬਾਰੇ ਨਹੀਂ ਕਦੇ ਸੋਚਿਆ ਪਤੰਦਰ ਦਿਆ। ਮਾੜਾ ਮੋਟਾ ਜਨਾਨੀ ਬਾਜ ਤਾਂ ਤੂੰ ਸੀਗਾ ਹੀ ਸੀਗਾ, ਗਾਂਹ ਤੂੰ ਰਿਸ਼ਵਤਬਾਜ਼ ਵੀ ਨਿਕਲਿਆ ਆ, ਠੀਕ ਆ। ਅੱਛਾ, ਇੱਕ ਗੱਲ ਇਹ ਦੱਸ, ਜਿਹੜੀ ਉਹਨਾਂ ਦੇ ਘਰੋਂ ਕਰੋੜ ਰੁਪਏ ਦੀ ਸ਼ਰਾਬ ਫੜੀ ਗਈ, ਉਹ ਇੱਕ ਬੋਤਲ ਹੀ ਕਰੋੜ ਰੁਪਏ ਦੇ, ਉਹਦਾ ਕਦੇ ਤੂੰ ਨਜ਼ਾਰਾ ਲਿਆ ਉਹ ਸ਼ਰਾਬ ਦਾ?
ਜਦ ਅਫਸਰਾਂ ਨਾਲ ਬੈਠ ਜਾਂਦੇ ਸੀ ਜੀ ਕਦੇ ਕਦੇ ਆਪਾਂ ਹੋ ਜਾ, ਆਪਣੇ ਕੋਲ ਵੀ ਆਉਂਦੀ ਸੀ ਵੈਸੇ ਤਾਂ।
ਹੂੰ ਉਹ ਸ਼ਰਾਬ?
ਹਾਂਜੀ ਹਾਂਜੀ।
ਅੱਛਾ, ਕਹੇ ਜਾ ਉਹਦਾ ਟੇਸਟ ਸੀ ਜਾਂ ਉਹਨੂੰ ਪੀ ਕੇ ਕੀ ਫੀਲ ਹੁੰਦਾ ਸੀ?
ਬਸ ਟੇਸਟ ਦਾ ਕਿਆ ਜੀ, ਬਸ ਮਹਿੰਗੀ ਦਾ ਹੀ ਸਰੂਰ ਸੀ ਕਿ ਮਹਿੰਗੀ ਹੈ।
ਸਰੂਰ ਸੀ ਵੀ ਕਰੋੜ ਦੀ ਪੀ ਲਈ।
ਬਸ।
ਆਏ ਹਾਏ ਹਾਏ, ਸ਼ੌਂਕ ਵੇਖ ਲਓ ਤੁਸੀਂ। ਕਹਿੰਦੇ ਹੁੰਦੇ ਵੀ ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ, ਉਦਾਂ ਇਹ ਨੰਗ ਮਲੰਗ ਹੀ ਸੀਗਾ, ਪਰ ਆਹ ਜਿਹੜਾ ਜਨਾਨੀਬਾਜੀ ਦਾ ਪਰਚਾ ਪੈ ਗਿਆ, ਉਦੋਂ ਮੁੜ ਕੇ ਅੱਗੇ ਸਿੰਘ ਜੁੜ ਗਏ ਇਸ ਬੰਦੇ ਦੇ। ਇੱਕ ਗੱਲ ਇਹ ਮੈਨੂੰ ਜ਼ਰੂਰ ਦੱਸੀ, ਅੱਛਾ ਪਿੰਡ ਦੇ ਵਿੱਚ ਬਾਕੀ ਪਰਿਵਾਰ ਦਾ ਕੀ ਜਾਂ ਤੁਹਾਨੂੰ ਕੀ ਕਹਿੰਦੇ ਆ ਪਿੰਡ 'ਚ ਤੁਹਾਡੇ ਉੱਥੇ ਸ਼ਹਿਰ ਦੇ ਵਿੱਚ ਨਾਭੇ?
ਛੱਡੋ ਜੀ ਕਿ
ਨਹੀਂ ਛੱਡਣਾ ਕੀ ਆ, ਦੱਸਦੇ ਹੁਣ ਕੀ ਛੱਡਣ ਨੂੰ ਰਹਿ ਗਿਆ?
ਦਲਾਲ ਹੀ ਕਹਿੰਦੇ ਆ ਜੀ।
ਦਲਾਲ ਕਹਿੰਦੇ ਆ।
ਹਾਂਜੀ।
ਲਓ ਜੀ, ਇਹਨਾਂ ਨੂੰ ਸ਼ੁਰੂ ਤੋਂ ਦਲਾਲ ਕਹਿੰਦੇ, ਦਲਾਲੀ ਪੁਣੇ ਦਾ ਕੰਮ ਸ਼ੁਰੂ ਤੋਂ ਹੀ ਕਰਦੇ ਰਹੇ ਆ। ਹੁਣ ਜਿਹੜਾ ਹੈਗਾ ਤੁਹਾਡਾ ਇੱਥੇ ਤੁਹਾਨੂੰ ਫੜਿਆ ਗਿਆ, ਠੀਕ ਆ। ਅੱਛਾ, ਜਿਹੜੀ ਇਹਨਾਂ ਦੀ ਆਪਣੇ ਮ- ਆਪਣੇ ਕਤਰੇ ਸਾਹਿਬ ਦੀ ਗੱਲਬਾਤ ਤੁਸੀਂ ਕਰਾਈ ਸੀ D G I ਨਾਲ?
ਹਾਂਜੀ, ਮੈਂ ਹੀ ਕਰਾਈ ਸੀ।
ਤੁਸੀਂ ਕਰਾਈ ਸੀ?
ਹਾਂਜੀ, ਉਹ ਪੈਸੇ ਪਹਿਲਾਂ ਯਾਨੀ ਇੱਕ ਮਹੀਨਾ ਛੱਡ ਗਿਆ ਸੀ ਉਹ।
ਹਾਂ।
ਫਿਰ ਬਾਅਦ ਦੇ ਵਿੱਚ ਉਹ ਪੈਸੇ ਕਹਿੰਦਾ ਜੀ ਵੀ ਚਲੋ ਕੋਈ ਗੱਲ, ਫਿਰ ਅਸੀਂ ਕਿਹਾ ਕਿ ਨਹੀਂ, ਵੱਧ ਪੈਸੇ ਲੱਗਣਗੇ ਹੁਣ ਤਿੰਨ ਲੱਖ ਯਾਨੀ ਫਿਰ ਵਧਾਤਾ ਸੀ ਆਪਾਂ ਨੇ, ਅੱਠ ਲੱਖ ਕਹਿ ਤਾ ਸੀ।
ਅੱਛਾ, ਇਹ ਵੀ ਗੱਲ ਆਈ ਆ, ਮੈਂ ਤਾਂ ਇਹ ਵੀ ਗੱਲ ਸੁਣਿਆ ਵੀ ਤੂੰ ਆ ਰਿਸ਼ਵਤਾਂ ਵਾਲੇ ਕੰਮ ਕਰਦਾ, ਜਨਾਨੀ ਬਾਜੀ ਦਾ ਤੇਰੇ ਤੇ ਪਰਚਾ ਸੀਗਾ, ਹੁਣ ਵੀ ਕਹਿੰਦੇ ਤੇਰੀਆਂ ਸਹੇਲੀਆਂ ਗਰਲ ਫਰੈਂਡਾਂ ਬਹੁਤ ਸੀਗੀਆਂ।
ਚਲੋ ਉਹ ਤਾਂ ਜਾਂ ਗੱਡੀਆਂ 'ਚ ਘੁੰਮਦੇ ਆ ਤਾਂ ਵੈਸੇ ਹੀ ਬਣ ਜਾਂਦੀਆਂ ਨੇ ਜੀ।
ਬਣ ਜਾਂਦੀਆਂ। ਕਿੰਨੀਆਂ ਅੰਦਾਜ਼ਾ ਕਿੰਨੀਆਂ ਤੇਰੀਆਂ ਗਰਲ ਫਰੈਂਡਾਂ?
ਤੁਸੀਂ ਛੱਡੋ ਜੀ ਹੁਣ ਕਾਹਨੂੰ।
ਨਹੀਂ ਛੱਡਣਾ, ਅਸੀਂ ਤਾਂ ਛੱਡਿਆ ਹੋਇਆ, ਫੜਿਆ ਤਾਂ ਤੈਨੂੰ ਇਹਨਾਂ ਨੇ ਆ, ਅਸੀਂ ਕੀ ਕਹਿਣਾ। ਕਿੰਨੀਆਂ ਗਰਲ ਫਰੈਂਡਾਂ ਹੁਣ ਤੱਕ?
ਹੈਗੀ ਸੱਤ ਅੱਠ ਹੈਗੀ।
ਸੱਤ ਅੱਠ ਗਰਲ ਫਰੈਂਡਾਂ ਇਹ ਬੰਦੇ ਦੀਆਂ। ਤੇ ਮੈਨੂੰ ਇੱਕ ਇਹ ਗੱਲ ਦੱਸੋ, ਕਹਿੰਦੇ ਨੇ ਕਿ ਜਿਹੜੇ D G I ਹੈ ਇਹਨਾਂ ਦੀ ਵੀ ਕੋਈ ਗਰਲ ਫਰੈਂਡ ਸੀਗੀ?
ਨਹੀਂ ਜੀ, ਹੁਣ ਤੁਸੀਂ ਰਹਿਣ ਦੀ ਗੱਲ ਨਾ।
ਹੈ ਜੀ?
ਨਹੀਂ ਜੀ, ਨਹੀਂ।
ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਕਹਿੰਦਾ ਅਸਲ ਦੇ ਵਿੱਚ ਮੈਂ ਸ਼ਰਮਿੰਦਾ। ਪਛਤਾਵਾ ਹੈਗਾ ਇਸ ਗੱਲ ਦਾ ਵੀ ਤੂੰ ਤਾਂ ਯਾਰ ਮਾਰ ਤੇ ਉਤਰਿਆ ਆ?
ਪਛਤਾਵਾ ਤਾਂ ਹੁੰਦਾ ਹੀ ਜੀ, ਕਿਉਂਕਿ ਪਹਿਲਾਂ ਜਿਹੜੀ ਇਹ ਸਾਰਾ ਕੁਝ ਹੁੰਦੀ ਹੈ, ਚਕਾਚੌਂਧ ਹੁੰਦੀ ਹੈ, ਪੈਸਾ ਹੁੰਦਾ, ਇਹ ਬੜਾ ਪਿਆਰਾ ਲੱਗਦਾ ਪਹਿਲਾਂ, ਪਰ ਹੁਣ ਪਤਾ ਲੱਗਦਾ ਕਿ ਕਿਤੇ ਨਾ ਕਿਤੇ ਤਾਂ ਭੇਤ ਖੁੱਲ੍ਹਦੇ ਨੇ ਤਾਂ ਫਿਰ ਪਛਤਾਉਣਾ ਪੈਂਦਾ।
ਹੂੰ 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 ਅੱਛਾ, ਉਹ ਇਹ ਵੀ ਸੁਣਿਆ ਤੁਹਾਡਾ ਬਗੀਚੀਆਂ ਦਾ, ਫੁੱਲ ਬੂਟਿਆਂ ਦਾ ਵੀ ਕੋਈ ਕੰਮ ਕੁਮ ਹੈਗਾ?
ਹਾਂਜੀ, ਹੈਗਾ ਜੀ, ਬਹੁਤ।
ਹੈਗਾ, ਤਾਂ ਹੀ ਪਤੰਦਰ ਸ਼ਾਲਟਾਂ ਵੀ ਫੁੱਲ ਬੂਟਿਆਂ ਵਾਲੀਆਂ ਹੀ ਪਾਉਂਦਾ, ਇਹਦਾ ਮਤਲਬ ਇਹ ਸ਼ੌਕੀਨ ਸੀਗਾ। ਅੱਛਾ, ਪੰਜਾਬੀ ਆਰਟਿਸਟਾਂ ਨੂੰ ਵੀ ਮਿਲਿਆ, ਉਹਨਾਂ ਨਾਲ ਵੀ ਤੇਰੀਆਂ ਫੋਟੋਆਂ ਬਹੁਤ ਵੇਖੀਆਂ।
ਹਾਂਜੀ, ਬਹੁਤ ਹੀ ਆਪਣੇ ਕੋਲ ਫਿਲਮ ਐਕਟਰਸ ਬਹੁਤ ਨੇ, ਆਉਂਦੀਆਂ ਰਹਿੰਦੀਆਂ ਨੇ, ਆਪਾਂ ਸ਼ੂਟਿੰਗ ਦੇ ਵਿੱਚ ਵੀ ਜਾਂਦੇ ਰਹਿੰਦੇ ਹਾਂ, ਬਸ ਇੱਦਾਂ ਹੀ, ਕਿਉਂਕਿ ਜਦ ਆਪਾਂ ਅਫਸਰਾਂ ਦੇ ਨਾਲ ਰਹਿੰਦੇ ਹਾਂ, ਮੁਲਾਕਾਤ ਹੁੰਦੀ ਹੈ, ਫਿਰ ਫਿਲਮ ਸਟਾਰਾਂ ਨੂੰ ਮਿਲਦੇ ਹਾਂ, ਕਲਾਕਾਰਾਂ ਨੂੰ ਮਿਲਦੇ ਹਾਂ, ਬਸ ਫਿਰ ਇੱਦਾਂ ਫੋਟੋਆਂ ਵੀ ਹੋ ਜਾਂਦੀਆਂ ਆਣ।
ਹਾਂ, ਹੁਣ ਲੱਗਦਾ ਵੀ ਉਹ ਵੀ ਫਸ ਗਏ ਤੇ ਆ ਜਿਨ੍ਹਾਂ ਦੇ ਨਾਲ ਤੂੰ ਬਹਿ ਕੇ ਵੱਡੀਆਂ ਵੱਡੀਆਂ ਗੱਲਾਂ ਜਾਂ ਪੈਗ ਸ਼ੈਗ ਲਾਉਂਦਾ ਸੀ, ਸਰੂਰ ਲੈਂਦਾ ਸੀ, ਹੁਣ ਇਹੀ ਚੱਡਿਆਂ ਨੂੰ ਤੇਲ ਦੇਣਗੇ ਤੇਰੇ।
ਹਾਂਜੀ, ਹੁਣ ਤਾਂ ਪਛਤਾਵਾ ਤਾਂ ਹੈ ਜੀ, ਚਲੋ ਹੁਣ ਮਾਫੀ ਹੈ ਜੀ ਹੁਣ ਤਾਂ।
ਮਾਫੀ ਹੈ? ਕੀ ਮਾਫੀ ਮੰਗਣਾ ਚਾਹਣਾ ਹੁਣ?
ਮਾਫੀ ਮੰਗਣਾ ਚਾਹੁੰਦੇ, ਜਿੰਨਾ ਹੋਇਆ ਚਲੋ ਗਲਤੀ ਹੈ ਜੀ, ਕਿਉਂਕਿ ਪਹਿਲਾਂ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਜੋ ਵੀ ਹੋਇਆ, ਕਿਸੇ ਨਾਲ ਗਲਤ ਹੋਇਆ ਅਫਸਰਾਂ ਦੇ ਨਾਲ ਲੱਗ ਕੇ, ਕਿਉਂਕਿ ਕਿਤੇ ਨਾ ਕਿਤੇ ਚਲੋ ਉਹ ਵੀ ਲਾਲਚ ਦਿੰਦੇ ਸੀ ਕਿ ਇੰਨਾ ਪੈਸਾ ਤੇਰਾ ਹੋਏਗਾ।
ਹਾਂ,
ਚਲੋ ਠੀਕ ਹੈ ਫਿਰ, ਚਲੋ।
ਦੇਖੋ ਤੁਸੀਂ ਸਰ ਦੋ ਮਿੰਟ ਗੱਲ ਕਰ ਲੈਂਦੇ ਹੋ। ਨਹੀਂ, ਇੱਕ ਅੱਧਾ ਮਿੰਟ ਹੀ ਗੱਲ ਕਰਦੀ ਆ ਸਰ, ਦੋ ਮਿੰਟ।
ਉਹ ਨਹੀਂ ਨਹੀਂ ਯਾਰ, ਚਲੋ।
ਇਹ ਫਿਰ ਵੀ ਦਲਾਲ ਫੜਿਆ ਤੁਸੀਂ, ਦੋ ਮਿੰਟ ਗੱਲਬਾਤ ਕਰਦੇ ਆ। ਨਹੀਂ ਸਰ, ਦੋ ਮਿੰਟ ਗੱਲਬਾਤ, ਇੱਕ ਮਿੰਟ ਹੀ ਗੱਲ ਕਰ ਲੈਂਦੇ ਹੋ।
ਉਹ ਨਹੀਂ ਮੇਰੇ, ਉਹ ਯਾਰ,
ਇਹ ਉਹੀ ਦਲਾਲ ਆ ਜਿਹੜਾ D G I ਦਾ ਸੀਗਾ, ਜਿਹੜਾ ਲੋਕਾਂ ਤੋਂ ਰਿਸ਼ਵਤਾਂ ਲੈ ਕੇ ਦਿੰਦਾ ਸੀ। ਦੋ ਮਿੰਟ ਗੱਲਬਾਤ ਕਰਾਂਗੇ ਸਰ, ਦੋ ਮਿੰਟ ਗੱਲਬਾਤ ਕਰਵਾ ਦਿਓ ਜਿਵੇਂ ਮਰਜ਼ੀ।
ਚਲੋ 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 ਚਲੋ।
ਸਿਰਫ ਇਹ ਉਹੀ ਦਲਾਲ ਆ ਜਿਹੜਾ D G I ਤੋਂ ਰਿਸ਼ਵਤਾਂ ਲੈ ਕੇ ਦਿੰਦਾ ਸੀ, ਲੋਕਾਂ ਦੇ ਗਲ ਵੱਢੇ ਆ।
ਉਹ ਨਹੀਂ ਨਹੀਂ, ਉਹ ਬਸ।
ਇਹ ਉਹੀ ਬੰਦਾ ਦਲਾਲ ਆ ਹੋਏ ਪੂਰਾ। ਅਸੀਂ ਆਪਣਾ ਫਰਜ਼ ਨਿਭਾ ਦਿੱਤਾ ਸੀ, ਵੀਡੀਓ ਤੁਹਾਨੂੰ ਦਿਖਾਈ ਆ। ਅਸਲ ਦੇ ਵਿੱਚ ਇਹ ਸਭ ਤੋਂ ਵੱਡਾ ਰੋਲ ਆ ਜਿਹੜਾ ਉਹ ਦਲਾਲ ਦਾ ਵੀ ਸੀ ਇਸ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਦਿਖਾਇਆ। ਇਸ Maluka T V ਨੇ ਹਮੇਸ਼ਾ ਦੇ ਵਾਸਤੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ, ਜਿੰਨੇ ਪਾਤਰ ਸੀ ਸਾਰੇ ਕਾਲਪਨਿਕ ਸੀਗੇ, ਪਰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਨੱਥ ਜਿੱਥੇ D G I ਨੂੰ ਪਾਉਣੀ ਆ ਆਪਾਂ, ਉੱਥੇ ਇਹੋ ਜਿਹੇ ਦਲਾਲਾਂ ਨੂੰ ਵੀ ਪਾਉਣੀ ਆ ਜਿਹੜੇ ਘਰਾਂ 'ਚ ਵੜ ਕੇ ਘਰਾਂ ਦਾ ਭੇਤ ਆ ਜਿਹੜੇ ਇਹਨਾਂ ਗੁੰਡਾਂ ਨੂੰ ਦਿੰਦੇ ਆ ਤੇ ਤੁਹਾਨੂੰ ਜਿਹੜਾ ਲੁੱਟ ਦਾ ਸ਼ਿਕਾਰ ਬਣਾਉਂਦੇ ਆ। ਜੁੜੇ ਰਹੋ Maluka T V ਨਾਲ, ਧੰਨਵਾਦ।